ਤੇ ਬਾਈ ਬਣ ਕੇ ਜੇ ਕਿਸੇ ਨੇ ਕੁਛ ਕਰਾਇਆ ਵਾ, ਸਾਡਾ ਘਰ ਘੁਰ ਪੈ ਲੈਣ ਦੋ ਜਿਹੜਾ ਮਸਾਂ ਪੈਣ ਲੱਗਿਆ।
ਆਪ ਦੇ ਜੂਸ ਚੋਂ ਨਿਕਲਿਆ ਬਾਲ ਤੇ ਕਿਹਦਾ? डायरेक्टर बनेगा रे तू, तुझे कुछ नहीं आता।
मुझे कुछ नहीं।
ਉਹਦੇ ਲੱਗਣਾ ਨਹੀਂਗਾ। ਤੇ ਆਪਾਂ ਆਏ ਆ ਸੀਏਟ ਕੰਪਨੀ ਦੇ ਵਿੱਚ। ਜਾਂ ਡੋਲੀ ਜਾਂਦਾ, ਮੈਂ ਕਿਹਾ ਲਾਈਵ ਨਹੀਂ ਪਵਾ।
ਲਾਈਵ ਹੀ ਚੈੱਕ।
ਵੀਰ ਚੱਲੇ ਆ।
ਗੱਡੀ ਜਾਊਗੀ ਪਹਾੜਾਂ ਵੱਲ।
ਗਾਂਹ ਜਾ ਕੇ ਤੁਸੀਂ ਕਹਿਣਾ ਮੈਗੀ ਖਵਾਓ।
ਛੋਟੇ, ਘਬਰਾਉਣਾ ਨਹੀਂ।
ਦੇਣਾ ਆਪਾਂ ਵੀ ਦੇ ਨਾਲ।
ਨਹੀਂ, ਨਹੀਂ, ਮੇਰਾ ਬਰਥਡੇ ਅਲੱਗ ਹੁੰਦਾ।
ਤੇਰਾ ਬਰਥਡੇ ਅੱਜ ਹੈ, ਮੇਰੇ ਬੱਚੇ ਦਾ ਬਰਥਡੇ ਹੈ।
ਮੇਰਾ ਬਰਥਡੇ ਤਾਂ। ਕਿਵੇਂ ਸਾਰੇ? ਆਹ ਸਾਰੇ ਵਧੀਆ ਹੋਵੋਗੇ। ਤੇ ਨਵਾਬ ਸਾਡੇ ਘਰ ਪਿਆ ਹੋਇਆ ਗਾ ਤੇ ਅੱਜ ਹੈਗਾ ਮੁੰਡੇ ਦਾ birthday.
ਗੁੱਡ ਮਾਰਨਿੰਗ ਬਾਬਿਓ।
Happy birthday to
Thank you so much.
Hello, Sat Sri ਅਕਾਲ। ਹਾਏ ਨੀ ਮੇਰਾ ਲੱਲੂ ਰਾਮ।
ਹਾਏ ਮੇਰਾ ਲੱਲੂ ਰਾਮ ਅੱਜ ਕਿੰਨੇ ਸਾਲਾਂ ਦਾ ਹੋ ਗਿਆ।
ਲੱਲੂ ਰਾਮ।
ਤੇ ਆਪਾਂ ਬਣਾਉਣ ਲੱਗੇ ਆ ਜੂਸ ਤੇ ਮਿਲਦੇ ਆ ਤੁਹਾਨੂੰ ਜੂਸ ਬਣਾ ਕੇ। ਆਪ ਦੇ ਜੂਸ ਚੋਂ ਨਿਕਲਿਆ ਬਾਲ ਤੇ ਕਿਹਦਾ ਹੈ ਨਵਾਬ ਬਾਲ ਇਹ?
ਇਹ ਜੂਸ ਨਹੀਂ, ਇਹ ਸ਼ੇਕ ਆ, ਠੀਕ ਆ ਨਾ?
ਕਿਹਦਾ ਬਾਲ ਹੈ ਇਹ, ਦੱਸ ਮੈਨੂੰ। ਕਿਹਦਾ ਇਹ?
ਮੈਂ ਖਾ ਲਈ ਛਿੱਤਰ। ਮੰਮੀ, ਸ਼ਹਿਦ ਦੱਸ ਕਿੱਥੇ ਹੈ?
ਇਹ ਬਾਲ ਨਿਕਲਿਆ, ਜੇ ਕਿਸੇ ਨੂੰ ਪਤਾ ਕਿ ਇਹ ਬਾਲ ਕਿਹਦਾ, ਨਵਾਬ ਦੇ ਜੂਸ ਤੋਂ ਨਿਕਲਿਆ। ਮਿਸਤਰੀਆਂ ਨੂੰ ਹੁਣੀ ਚਾਹ ਦਿੱਤੀ ਸੀ।
11 ਵਾਲੀ ਚਾਹ ਬੋਲ ਲੈਣੀ।
ਕਿੰਨੀ ਚਾਹ ਪੀਂਦੇ ਆ ਮਿਸਤਰੀਆਂ ਨੂੰ, ਹੁਣ ਹਿੱਸੇ ਪਾਵਾਂਗੇ।
ਮੇਰੀ ਚਾਹ ਦੇਣੀ ਆ ਹੁਣ।
ਕਿਆ?
ਚਾਰ ਵਾਰੀ।
ਤੁਸੀਂ ਕੰਮ 11 ਵਜੇ ਦਿੱਤੀ ਸੀ, 10, 11 ਤਾਂ ਹੁਣ ਵੱਜਣ ਲੱਗੇ।
ਆਈ ਹੁਣੀ ਦਿੱਤੀ ਸੀ ਅੱਧਾ ਘੰਟਾ ਪਹਿਲਾਂ।
ਨਹੀਂ, ਉਹ 8 ਵਾਲੀ ਸੀ।
ਬਾਲੀਆਂ ਦਾ ਜੋੜਾ।
ਆ ਵੀ ਤੁਸੀਂ ਜਦੋਂ ਆਏ ਸੀ, ਉਦੋਂ ਚਾਹ ਦਿੱਤੀ ਆਪਾਂ।
ਤੇ ਮੈਨੂੰ ਹਾਲੇ ਘੰਟਾ ਤਾਂ ਨਹੀਂ ਹੋਇਆ।
ਨਹੀਂ ਹੋਇਆ ਨਾ, ਸੋਚੋ ਫਿਰ।
ਮੰਗ ਲਈ ਉਹਨਾਂ ਨੇ। ਉਦੋਂ ਬਾਅਦ ਰੋਟੀ ਆਈ।
ਉਹ ਵੀ ਮਿੱਤਰੋ ਕਹਿੰਦੇ ਕੁੜੀ ਲਿਆਈ ਆ ਰੋਟੀਆਂ। ਤੇ ਕੀ ਕੀ ਬਣਿਆ ਅੱਜ? ਮੱਖਣੀ ਆ, ਚਟਨੀ ਆ ਤੇ ਨਾਲ ਰੋਟੀਆਂ ਵਾ। ਤੇ ਅੱਜ ਹੈਪੀ ਬਰਥਡੇ ਆ।
ਤੇ ਜਮਾਂ ਨਹੀਂ ਪਸੰਦ।
ਤੇ ਮੈਂ ਪਤਾ ਇਹਨੇ ਸਵਾਦ ਮੱਖਣੀ ਕਦੇ ਖਾਧਾ ਤਾਂ ਹੈ ਨਹੀਂ ਪੀਜ਼ਾ।
ਕਦੇ ਖਾਧਾ ਹੋਵੇ ਤਾਂ ਫੇਰ ਪਤਾ ਲੱਗੇ।
ਦੇਸੀ ਖੁਰਾਕ ਕਦੇ ਨਹੀਂ ਖਾਂਦੇ।
ਹਾਂ, ਸਹੀ ਗੱਲ ਆ, ਦੇਸੀ ਆ। ਪਹਿਲਾਂ ਆਪਾਂ ਪੀ ਕੇ ਹਟੇ ਆ ਸ਼ੇਕ ਡਾਈਟ, ਤੇ ਹੁਣ ਆਪਾਂ ਖਾਵਾਂਗੇ ਰੋਟੀਆਂ ਤੇ ਮੱਖਣ ਪਾ ਕੇ ਵਾਹਵਾ ਸਾਰਾ।
ਅਸੀਂ ਨਹੀਂ ਦੱਸਣਾ ਕਿਸੇ ਨੂੰ ਅਸੀਂ ਕੀ ਪੀ ਕੇ ਹਟੇ।
ਨਾ ਦੱਸ, ਨਾ ਦੱਸ, ਤੁਸੀਂ ਮੱਚੀ ਜਾਣਾ ਸਾਡੇ ਤੋਂ।
ਮੈਂ ਮੱਚ ਕੇ ਤਾਂ ਹੋਊ ਮੱਚੀ ਪਈ।
ਲੋ ਵੀ।
ਇਹ ਹੌਲੀ ਹੌਲੀ ਸਮਾਨ ਕੱਢਦੇ ਆ ਕੜ੍ਹੀ।
ਹੌਲੀ ਹੌਲੀ। ਪਹਿਲਾਂ, ਨਹੀਂ ਨਹੀਂ, ਪਹਿਲਾਂ ਸੀਗੀ ਆ ਚਟਨੀ, ਉਦੋਂ ਬਾਅਦ ਕੱਢੀ ਕੜ੍ਹੀ, ਫਿਰ ਆਈ ਆਹ ਸਬਜ਼ੀ।
ਗਜਰੇਲਾ ਵੀ।
ਫਿਰ ਆਹ ਗਜਰੇਲਾ, ਉਸਤਾਦ ਜੀ ਗਜਰੇਲਾ ਖਾਣ ਡੇ। ਹਾਏ ਆ ਮੈਡਮ ਜੀ ਹੁਣ ਰੋਟੀ ਲੈ ਕੇ ਆਏ।
ਚਲੋ ਜੀ, ਹੁਣ ਆਪਾਂ ਇੱਥੋਂ ਮੱਖਣੀ ਚੱਕੀ, ਮਿੱਟੀ ਚੱਕੀ ਤੇ ਮਿੱਟੀ ਰੱਖੀ ਆ ਨਾ, ਪਾਪਾ ਜਾਦੂ ਕਰਦੇ ਹੁੰਦੇ ਸੀ ਪਹਿਲਾਂ।
ਤੇ ਲੈਂਟਰ ਪਾਇਆ।
ਲੈਂਟਰ ਪਾਇਆ। ਚਲੋ ਜੀ।
ਲੱਸੀ ਨੂੰ ਹੱਥ ਪਾਇਆ।
ਕਿਆ ਬਾਤ ਹੈ, ਐ ਹੋਣਾ ਚਾਹੀਦਾ, ਇਹਨੂੰ ਕਹਿੰਦੇ ਸਵਾਦ।
ਹਾਂ।
ਬੜਾ ਦੇਖੋ ਕਿੱਧਰ ਪੀਜ਼ੇ ਬਰਗਰਾਂ 'ਚ ਹੋਣਾ, ਕਿਉਂ ਵੀ?
ਸਹੀ ਗੱਲ ਹੈ।
ਨਾ ਤਿਆਗੋ।
ਤਿਆਗੋ।
ਤਿਆਗੋ। ਉਹ ਵੀ ਚੱਕੋ।
ਚਾਹ ਦਾ ਪਿਆਲਾ ਕਿ ਲੱਸੀ ਦਾ ਪਿਆਲਾ?
क्या डायरेक्टर बनेगा रे तू, तुझे कुछ नहीं आता।
मुझे कुछ नहीं आता।
जो क्लिप लेने वाले होते हैं वो तो लेता नहीं है।
ਮਿੱਤਰੋ, ਰੋਟੀ ਪਾਣੀ ਖਾ ਲਿਆ ਤੇ ਘਰੇ ਕੰਮ ਚੱਲ ਰਿਹਾ। ਆਜੋ ਦਿਖਾਉਨੇ ਆ ਵੀ ਕੀ ਕੀ ਹੁਣ ਤੱਕ ਕੰਪਲੀਟ ਹੋ ਚੁੱਕਿਆ ਤੇ ਕੀ ਕੀ ਰਹਿ ਗਿਆ। ਤੇ ਆਹ ਜਿਹੜੀ ਫਰੰਟ ਤੇ ਛੱਤ ਪਾਈ ਸੀ, ਇਹਦੀ ਸ਼ਟਰਿੰਗ ਹਲੇ ਖੁੱਲੀ ਨਹੀਂ ਆ, ਇਹਦੀ ਸ਼ਟਰਿੰਗ ਹਲੇ ਖੁੱਲੂਗੀ ਤੇ ਤੁਹਾਨੂੰ ਉੱਪਰ ਦਿਖਾਉਣਾ ਮੈਂ। ਖੁਸ਼ੀਆਂ ਦਾ ਰੈਣ ਬਸੇਰਾ। ਤੇ ਚੈੱਕ ਕਰੋ ਮਿੱਤਰੋ, ਸਾਰਾ ਹੀ ਦਿਖਾਉਣੇ ਆ। ਬਿਜਲੀ ਵਾਲੇ ਫਿਟਿੰਗ ਕਰ ਗਏ ਸੀ। ਕੀ ਹਾਲ ਚਾਲ ਚਾਚਾ ਜੀ, ਠੀਕ ਠਾਕ ਹੋ? ਵਾਹਿਗੁਰੂ। ਲਓ ਵੀ ਮਿੱਤਰੋ, ਆਹ ਫਰੰਟ ਤੇ ਆਪਾਂ ਛੱਡਿਆ ਥੋੜਾ ਜਿਹਾ ਜਗ੍ਹਾ ਬੈਠਣ ਨੂੰ ਖੁੱਲਾ, ਜਿਹੜੀ ਆਪਾਂ ਥੱਲੇ ਸ਼ਟਰਿੰਗ ਪਾਈ ਆ। ਤੇ ਆਹ ਜੀ ਘਰ ਆਪਣਾ ਛੋਟਾ ਜਿਹਾ। ਤੇ ਆਹ ਚੁਗਾਠ ਵਢਾ ਕੇ ਵੱਡੀ ਕਰਨੀ ਪੈਣੀ ਆ, ਕਿਉਂਕਿ ਇੱਥੋਂ ਦੀ ਪੌੜੀਆਂ ਕੱਢਣੀਆਂ, ਜਿਹੜੀਆਂ ਉਹ ਅੰਦਰ ਵਾਲੀਆਂ ਪੌੜੀਆਂ ਉਹ ਆਪਾਂ ਬੰਦ ਕਰ ਦੇਣੀਆਂ। ਤੇ ਸਾਰਾ ਅੱਜ ਤੁਹਾਨੂੰ ਨਕਸ਼ਾ ਹੀ ਦਿਖਾਉਣੇ ਆ। ਉੱਪਰ ਮਮਟੀ ਬਣਾਤੀ ਇੱਕ। ਗੱਡੀ ਦਾ ਵੇਖੀਏ ਕੀ ਸਿਸਟਮ ਕਰਨਾ। ਕੋਈ ਟਾਇਰ ਤੇ ਯਾਰ ਨਾ ਕੁਛ ਮਾਰ ਗਿਆ ਤੇ ਉਹ ਚੋਂ ਹਵਾ ਨਿਕਲ ਗਈ। ਤੇ ਹੁਣ ਜਾ ਕੇ ਦੇਖਦੇ ਆ ਵੀ ਕੀ ਪੈਂਚਰ ਲੱਗਦਾ ਜਾਂ ਕੀ ਪ੍ਰੋਸੈਸ ਹੁੰਦਾ, ਤੇ ਫਿਰ ਤੁਹਾਨੂੰ ਦਿਖਾਉਣੇ ਆ, ਮਿਲਦੇ ਆ। ਇੱਕ ਸੌਮਿਆ ਨੇ ਫੋਨ ਪਾਣੀ 'ਚ ਸਿੱਟ ਲਿਆ ਯਾਰ। ਆਹ ਹੁਣ ਫੋਨ ਪਾਣੀ 'ਚ ਸਿੱਟ ਲਿਆ ਤੇ ਇਹਦਾ ਹੁਣ ਕੈਮਰਾ ਚੱਲਦਾ ਨਹੀਂ ਪਿਆ, ਇਹ ਵੀ ਦਿਖਾ ਕੇ ਆਉਣਾ ਪੈਣਾ। ਝਰੀਟ ਵੀ ਆ ਗਈ, ਲੋ ਜੀ ਵਿਚਾਲੇ।
ਓਹੋ, ਲਾਈਨਿੰਗ।
ਵਧਾਈਆਂ ਬਹੁਤ ਬਹੁਤ।
ਲਾਈਨਿੰਗ ਵਧਾਈਆਂ ਦੇ ਆਈ ਆ।
ਫੋਨ ਖਰਾਬ ਕਰੂਗਾ ਬਾਬਾ ਇਹ।
ਕਰੋ, ਪਾਣੀ ਵੜ ਗਿਆ ਫੋਨ 'ਚ।
ਖਰਾਬ ਹੋ ਗਿਆ?
ਨਾ, ਆ ਦੇ, ਆ ਦੇ, ਭਾਫ ਜਿਹੀ ਜੰਮ ਗਈ ਅੰਦਰ, ਪਾਣੀ ਜੰਮ ਗਿਆ। ਸਵੇਰੇ ਸਵੇਰੇ ਕਾਂਡ ਹੋ ਗਿਆ। क्या करेंगे, आपका गिफ्ट है।
ਲੋ ਵੀ।
ਬੱਕੀ ਚੈੱਕ ਕਰੋ।
ਪਹਿਲਾਂ ਬੱਕੀ ਚੈੱਕ ਕਰ।
ਵਿਚਾਰੀ ਧੋਤੀ ਨਹਾਤੀ ਨਹੀਂ, ਕੰਮ ਸਵਾਰਨ ਦਾ ਟਾਈਮ ਹੀ ਨਹੀਂ ਮਿਲਿਆ।
ਬਾਹਲੀ ਗੰਦੀ ਹੋ ਜਾਂਦੀ ਹੈ ਨਾ। ਭੰਗੜਾ ਪਾ ਕੇ ਵਿਖਾ ਦੇ ਮਾੜਾ ਜਿਹਾ।
ਚਲੋ ਆਓ ਚੱਲੀਏ।
ਉਹ ਵੀ ਉੱਪਲ ਸਾਹਿਬ ਆ ਗਏ ਕੇਕ ਲੈ ਕੇ, ਤੇਰੀ ਭਲੀ।
ਸਾਹਿਬ ਦਾ ਜਨਮ ਦਿਨ ਅੱਜ।
ਠੀਕ ਹੈ, ਠੀਕ ਹੈ, ਧੰਨਵਾਦ ਜੀ, ਧੰਨਵਾਦ, ਬਹੁਤ ਧੰਨਵਾਦ।
ਡਾਰਲਿੰਗ।
ਵਾਹ, ਵਧੀਆ, ਤੁਸੀਂ ਸੁਣਾਓ? ਚਲਾਓ, ਚੱਲਦੇ ਕੋਈ ਖਾਣ ਪੀਣ। ਲਾਓ ਮੋਟਰਸਾਈਕਲ ਘਰੇ, ਆਜੋ।
ਲਓ ਵੀ ਮਿੱਤਰੋ, ਪੈਂਚਰ ਤਾਂ ਇਹ ਤੇ ਲੱਗਣਾ ਨਹੀਂ ਤੇ ਹੁਣ ਮਤਲਬ ਇਹ ਟਾਇਰ ਜਾਊਗਾ ਤੇ ਇਹਦੀ ਜਗ੍ਹਾ ਨਵਾਂ ਪਵਾਉਣਾ ਪੈਣਾ ਵਾ ਆਪਾਂ ਨੂੰ। ਲਓ ਵੀ ਸਟਿੱਪਣੀ ਲਾਈ ਸੀਗੀ, ਕਿੱਡੀ ਭੈੜੀ ਲੱਗਦੀ ਪਈ ਗੱਡੀ। ਮੁੰਡੇ ਦਾ ਬਰਥਡੇ ਵੀ ਅੱਜ, ਮੁੰਡਿਆ ਬਰਥਡੇ ਵੀ ਅੱਜ। ਉਹ ਵੀ ਮਿੱਤਰੋ, ਟਾਇਰ ਦਾ ਹੋ ਗਿਆ ਔਖਾ। ਆਹ ਟੱਕ ਲੱਗਿਆ ਸੀਗਾ, ਪੈਂਚਰ ਤਾਂ ਉਹਦੇ ਲੱਗਣਾ ਨਹੀਂਗਾ। ਤੇ ਆਪਾਂ ਆਏ ਆ ਸੀਏਟ ਕੰਪਨੀ ਦੇ ਵਿੱਚ ਤੇ ਵਧੀਆ ਯਾਰ, ਇਹਨਾਂ ਦਾ ਇਹੀ ਪ੍ਰੋਫਿਟ ਆ।
ਲੋ ਵੀ ਬਾਬੇ, ਉਹ ਖੱਲੀ ਪੈ ਚੁੱਕੀ ਆ, ਉਹ ਕਹਿੰਦੇ ਨਵਾਂ ਹੀ ਪੈਣਾ ਟਾਇਰ। ਨਹੀਂ ਬਣੀ ਗੱਲ, 45 ਤੇ ਹੀ ਨਹੀਂ ਰਲਿਆ, ਕੀ ਕਰੀਏ?
ਗਰੰਟੀ ਇਹਦੀ ਪਈ ਆ, ਕਲੇਮ।
ਉਸਤਾਦ ਹੁਣ ਉਸਤਾਦ ਤੋਂ ਪੁੱਛਦਾ ਪਿਆ।
ਮਤਲਬ ਉੱਤੇ ਚੜਾ।
ਮੂੰਹ ਦਿਖਾਈਂ ਯਾਰ।
ਕੁੱਤੇ ਵਾਂਗੂ ਮੁੰਨ ਦੇਣਾ ਮੁੰਡਿਆ, ਹਾਲੇ ਸਾਡੇ ਤੂੰ ਵੱਸ 'ਚ ਨਹੀਂ ਆਇਆ।
ATM ਅੰਦਰ ਤੇ ਪੈਸੇ ਬਾਹਰ ਆਉਣ ਵਾਲੇ ਆ।
ਨਾ ਯਾਰ, ਸ਼ੋਅ ਕਰਿਆ ਕਰੋ।
ਤੇ ਮਿਸਤਰੀਆਂ ਦੇ ਨਹੀਂ, ਨਹੀਂ ਤੇ ਮਿਸਤਰੀ ਉਹ ਵੀ ਸਾਰੀ ਖੇਡ ਹੀ ਇਹਦੀ ਆ।
ਇਹ ਖੇਡ ਨਹੀਂ ਉਸਤਾਦ, ਇਹ ਗੇਮ ਆ, ਗੇਮ।
ਇੰਨੀ ਗੇਮ
ਨਹੀਂ ਆਉਂਦੀ ਵੀ ਪਤਾ ਨਹੀਂ ਸਾਡੇ ਤੇ ਕੋਈ ਲੱਗਦਾ, ਪਤਾ ਨਹੀਂ ਸਾਡੇ ਤੇ ਕਿਸੇ ਨੇ ਕੋਈ ਕਰਾਇਆ। ਜੇ ਕੋਈ ਕਰਾਇਆ ਤਾਂ ਭਰਾ ਬਣ ਕੇ ਇਹਨੂੰ ਮਗਰ ਮੋੜ ਲਓ।
ਸਹੀ ਗੱਲ।
ਸਾਡਾ ਬਹੁਤ ਬੁਰਾ ਹਾਲ ਹੋਈ ਜਾਂਦਾ, ਤੁਹਾਡਾ ਕੰਮ ਸਕਸੈਸਫੁਲ ਹੋ ਚੁੱਕਿਆ ਪੂਰਾ। ਤੇ ਬਾਈ ਬਣ ਕੇ ਜੇ ਕਿਸੇ ਨੇ ਕੁਛ ਕਰਾਇਆ ਵਾ, ਸਾਡਾ ਘਰ ਘੁਰ ਪੈ ਲੈਣ ਦੋ ਜਿਹੜਾ ਮਸਾਂ ਪੈਣ ਲੱਗਿਆ। ਤੇ ਨਜ਼ਰਾਂ ਨੂਜ਼ਰਾਂ ਨਾ ਲਾਓ।
ਨਹੀਂ।
ਅਸੀਂ ਹਲੇ ਏਡੀ ਕੋਈ ਮਹਾਰਾਜਾ ਪੈਲਸ ਨਹੀਂ ਪਾਉਣ ਲੱਗੇ ਜਿਹੜਾ ਤੁਸੀਂ ਸਾਡੇ ਤੇ ਟੂਣੇ ਕਰਾਈ ਜਾਂਦੇ।
ਸਹੀ ਗੱਲ ਏ।
ਤੇ ਨਵੀਂ ਆਈਟਮ ਆ ਜਾਂਦੀ ਆ, ਅਸੀਂ ਕਹਿ ਦਿੰਦੇ ਅਸੀਂ ਰੋਜ਼ ਵਿਹਲੇ ਹੁੰਦੇ ਆ, ਪਰ ਕੰਮ ਪਤਾ ਨਹੀਂ ਕਿੱਧਰੋਂ ਆ ਜਾਂਦੇ ਰੋਜ਼। ਹੁਣ ਟਾਇਰ ਪਵਾਉਣਾ ਸੀ ਇੱਥੋਂ ਬਾਘੇ ਵਾਲਿਓ, ਤੇ ਉਹ ਆਂਹਦੇ ਭਾਈ ਜਾਣਾ ਪੈਣਾ ਮੋਗੇ, ਕਿਉਂਕਿ ਕੰਪਨੀ ਦਾ ਕਲੇਮ ਆ ਤੇ ਕੰਪਨੀ ਕਲੇਮ ਕਰੂਗੀ ਮੋਗੇ ਜਾ ਕੇ। ਉੱਥੇ ਵੀ ਜਾ ਕੇ ਪਤਾ ਕਰਾਂਗੇ ਵੀ ਰਜਿਸਟ੍ਰੇਸ਼ਨ ਹੈਗੀ ਆ ਕਿ ਨਹੀਂ ਹੈਗੀ। ਜੇ ਰਜਿਸਟ੍ਰੇਸ਼ਨ ਹੋਈ ਫੇਰ ਕਰਨਗੇ, ਨਹੀਂ ਤਾਂ ਖੱਜਲ ਖੁਆਰੀ, ਬਸ ਨਾਮ ਸਿਮਰਨ।
ਨਹੀਂ ਤਾਂ ਤੇਲ ਫੂਕ ਕੇ ਘਰੇ ਆ ਜਾਂਗੇ।
ਤੇਲ ਫੂਕ ਕੇ ਘਰੇ ਆ ਜਾਂਗੇ। ਜੱਸੇ ਨੂੰ ਚੱਕ ਲਈਏ, ਸੁੱਖ ਨੂੰ ਮਿਲ ਲਈਏ, ਕਿਉਂਕਿ ਅਭੀ ਦਾ ਅੱਜ ਹੈਗਾ ਬਰਥਡੇ।
ਉਸਤਾਦ, ਕਦੀ ਦੂਜੀ ਕਾਲ ਤੋਂ ਪਾਰਕ ਮੂਹਰੇ ਬੈਠੇ ਆ, ਕਦੀ ਫੋਨ ਕੱਟ ਵੀ ਦਿਆ ਕਰ।
ਪਾਰਕ ਮੂਹਰੇ ਆ, ਪਾਰਕ ਮੂਹਰੇ। ਆ ਜੂਗਾ, ਆ ਜੂਗਾ।
ਉਸਤਾਦ, ਹਾਲੇ ਤਾਂ ਆਪਾਂ ਉਹ ਨਹੀਂ ਲਿਆ ਜਿਹੜਾ ਉਹ ਲੱਗਾ ਗੱਡੀ 'ਚ ਇਹ।
ਹੈਲੀਕਾਪਟਰ।
ਉਹ ਦਿਖਦਾ ਜਹਾਜ਼ ਆ। ਚੱਕ ਚੱਕ ਸੈਲਫੀ। ਕਹਿੰਦਾ ਇੱਧਰ ਦੀ ਖਿੱਚ, ਇੱਧਰ ਦੀ। ਲੈ ਵੀ ਉੱਧਰ ਜੱਸਾ, ਜੱਸਾ ਡੋਨ ਆ ਗਿਆ।
ਕਹਿੰਦਾ ਜੱਸਾ ਝੋਟਾ ਆ
ਝੋਟਾ ਆ ਗਿਆ, ਕਹਿੰਦੇ ਝੋਟਾ ਮੇਰੇ ਵੀਰਿਓ।
ਆ ਜੱਸਾ, ਬਹਿ ਚੱਲੀਏ ਓਏ।
ਜੱਸੇ ਜਲਦੀ ਬਹਿ ਜਾ, ਤੈਨੂੰ ਕੀ ਹੋ ਗਿਆ ਤੇਰੇ ਨਾਲ?
ਯਾਰ, ਫੋਨ ਖੜ ਗਿਆ।
ਓ ਯਾਰ, ਆ ਵੇ ਤੇਰੀ ਭਰਜਾਈ ਵਾਲਾ ਵੀ ਖੜਿਆ ਪਿਆ।
ਗਾਣਾ ਓ ਸੰਜੂ ਭਾਈ ਜਾਨ।
ਲਵਾਈ ਟੇਪ ਆ। ਆਲਵੇਜ਼ ਯੈਸ ਤੇ ਸਰੀਰ ਗਿੱਜਿਆ।
ਕੀ ਹਾਲ ਚਾਲ darling?
Good morning.
Thank you ਜਾਨੇਮਨ so much.
ਕਿਵੇਂ ਆ?
ਵਾਹ ਵਧੀਆ, ਆਇਓ ਗੇੜਾ ਕਢਾ ਲਈਏ।
ਬਸ ਜਾਣ।
ਮੈਂ ਯਾਰ ਮਿਲ ਆਈਏ ਬਾਈਆਂ। ਮਾੜੀ ਕਿਸਮਤ ਲਿਖੀ ਆ, ਕੋਈ ਨਾ ਕੋਈ ਅੱਬ ਪਈ ਜਾਂਦਾ ਲੱਗ।
ਟਾਇਰ ਦਾ ਪਟਾਕਾ, ਟਾਇਰ ਆ ਹੋਇਆ ਪਿਆ।
ਖਰਾਬ ਹੋ ਗਿਆ ਇਹ ਤੇਰੇ ਦੀ, ਲੈ ਤੇਰੇ ਦੀ। ਲੋਕਾਂ ਨੂੰ ਐਂ ਲੱਗਦਾ। ਆਹ ਵੇ ਲਾਲ ਆ, ਸਟਿੱਪਣੀ ਲੱਗੀ ਏ, ਕਿੰਨੀ ਸੋਹਣੀ ਲੱਗਦੀ। ਔਰ ਗੱਡੀ ਵੇਖ ਕੇ ਇਹੋ ਜਿਹੀ ਲੱਗਦੀ, ਮੈਨੂੰ ਤਾਂ ਹੋਰ ਹੀ ਲੱਗੀ ਜਾਂਦਾ।
ਮੈਂ ਵੀ ਕਹਾਂ ਇੱਧਰ ਟਾਇਰ ਗਿਆ ਹੋਊਗਾ। ਇਹ ਪਵਾ ਦੇਣਾ ਸੀ ਰੈਮੇ ਦੇ।
ਕਿਹੜਾ? ਨਹੀਂ, ਨਹੀਂ, ਟਾਈਮ ਲੱਗ ਜਾਣਾ। ਹੁਣ ਟਾਇਰ ਹੀ ਨਵਾਂ ਲੈਣ ਚੱਲੇ।
ਝੋਟਾ ਕਹਿੰਦੇ ਆ ਗਿਆ ਇਹ, ਆ ਰਿਆ ਝੋਟਾ।
ਜੇ ਸਾਡੇ ਤੇ ਤੁਸੀਂ ਕੁਛ ਕਰਾਇਆ ਤਾਂ ਆਪਦਾ ਦੇਵੀ ਦੇਵਤਾ ਮੋੜ ਲਓ।
ਸਹੀ ਗੱਲ ਬਾਈ, ਕਦੀ ਸਾਡੀ ਗੱਡੀ ਦਾ ਟਾਇਰ ਪੈਂਚਰ, ਕਦੇ ਸਾਡਾ ਜੱਸਾ ਪੈਂਚਰ।
ਬਾਈ ਪੂਰੀਆਂ ਉਹ ਭਰਾਂਗੇ, ਕੀ ਹੁੰਦੀਆਂ ਉਹ?
ਨਹੀਂ, ਨਹੀਂ, ਸਹੀ ਆ।
ਚੌਂਕੀਆਂ, ਤੁਹਾਡੀਆਂ ਚੌਂਕੀਆਂ ਭਰਾਂਗੇ ਸਾਰੀਆਂ।
ਜਿਉਂਦੇ ਰਹੋ।
ਤੁਸੀਂ ਸਾਡਾ ਹੱਲ ਕਰ ਦਿਓ।
ਗੱਲਬਾਤ ਮੈਨੂੰ ਪਹਿਲਾਂ ਹੀ ਪਤਾ ਸੀ ਇਹ ਬੰਦਾ ਵੀਡੀਓ ਵਲੌਗ ਬਣਾਊਗਾ। ਇਹ ਮੈਂ ਜੁੱਤੀ ਪਾ ਕੇ ਆਇਆ, ਚੱਪਲਾਂ 'ਚ।
ਪਤਾ ਕਾਹ ਤੋਂ ਬੰਦ ਕਰੀ
ਜੀ। ਓਕੇ, ਆ ਜਾਇਓ ਚੰਗਾ ਸ਼ਾਮੀਂ, ਮੇਰੀ ਗੱਲ ਸੁਣਿਓ, ਆ ਜਾਇਓ ਚੰਗਾ ਸ਼ਾਮੀਂ।
ਸ਼ਾਮੀਂ ਕੋਈ ਨਹੀਂ, ਦੇਖ ਲਾਂਗੇ ਟਾਈਮ ਲੱਗਿਆ ਤਾਂ।
ਅੱਛਾ ਯਾਰ।
ओह, हमारा अभी टाइम नहीं है।
ਬਈ ਤੁਸੀਂ ਦੱਲਪਣਾ ਕਰ।
ਹਾਂਜੀ ਉਸਤਾਦ ਜੀ।
ਕੋਈ ਹੈਲਸ।
ਸਾਲਾ ਪਹਾੜਾਂ ਤੇ ਚੱਲੇ ਆ, ਬੰਦ ਬੰਦੇ ਕੇ ਬਾਅਦ ਰੋਕ ਲੈਂਦੇ ਇਹਨੂੰ।
ਕਸ਼ਮੀਰ ਚੱਲੇ ਆ।
ਗੱਡੀ ਜਾਊਗੀ ਪਹਾੜਾਂ ਵੱਲ।
ਗਾਂਹ ਜਾ ਕੇ ਤੁਸੀਂ ਕਹਿਣਾ ਮੈਗੀ ਖਵਾਓ।
ਛੋਟੇ ਘਬਰਾਉਣਾ ਨਹੀਂ, ਹੁਣ ਚੱਲੇ ਆ ਯਾਰ ਪਹਾੜਾਂ ਵੱਲ।
ਕਿਆ ਬਾਤ ਚਲੋ ਮਿੱਤਰੋ, ਪਹੁੰਚ ਗਏ।
ਉਤਲੀ ਸੈਰ। ਤੁਸੀਂ ਦੱਸੋ।
ਝਾਵਾਂ ਜਿਹਾ ਲੱਗਦਾ। ਲੋ ਵੀ ਬਾਬਿਓ, ਮੋਗੇ ਦਾ ਮਾਹੌਲ ਚੈੱਕ ਕਰੋ। 2-3 ਘੰਟੇ ਕਿਤੇ ਨਹੀਂ ਗਏ, ਇੱਥੇ ਹੀ ਰੁਕਣਾ।
ਚੜ੍ਹਾਈ ਸਾਡੀ ਨਵੀਂ ਨਾ ਕੁੜੇ, ਟ੍ਰੈਫਿਕ ਚੈੱਕ ਕਰ ਲਓ ਬਾਬਿਓ, ਕੀ ਹਾਲ ਚਾਲ ਹੋ ਚੁੱਕਿਆ ਮੇਰੇ ਵੀਰੋ। ਉਹ ਵੇ ਗੱਡੀ ਵੇਖ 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 ਵੇਖ।
ਓ।
ਅਸੀਂ ਕਿਵੇਂ ਫਸਣ ਦੇ ਦਾਂਗੇ? ਅੰਕਲ ਪਰੇ ਹੋ ਜਾ, ਅੰਕਲ ਪਲੈਟੀ ਨਾ ਪਰੇ ਕਰ ਲਾ, ਪਰੇ ਕਰ ਲਾ, ਪਰੇ ਕਰ ਲੋ, ਪਰੇ ਕਰ ਲੋ। ਉਹ ਵੇਖੀ, ਉਹ ਵੇਖੀ ਉਸਤਾਦ। ਪਰੇ ਹੋ ਜਾ, ਪਰੇ, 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 ਪਰੇ।
ਉਹ ਵੀ ਬਾਬਿਓ ਮਸਾਂ ਦੁਕਾਨ ਲੱਭੀ ਟਾਇਰ ਵਾਲੀ ਤੇ ਉਹ ਵੀ ਬੰਦ। ਇੱਧਰ ਉਸਤਾਦ ਫੋਨ।
ਬਾਈ ਜੀ ਨੇ ਲਾਇਆ ਨਾ ਪਿੱਛੇ ਦੇਵੀ ਦੇਵਤਾ, ਬਾਈ ਬਣ ਕੇ, ਬਾਈ ਬਣ ਕੇ।
ਕਰ ਫੋਨ ਲਾ ਉਸਤਾਦ, ਨੰਬਰ ਰੱਖਦੇ ਹੀ ਕਾਹਨੂੰ ਹੁੰਦੇ ਹੋ ਜੇ ਤੁਸੀਂ ਫੋਨ ਹੀ ਨਹੀਂ ਚੱਕਣਾ।
ਉਹ ਅੱਜ ਕੀ ਪਤਾ ਕੀ ਮਜਬੂਰੀ ਦੀ ਵਿਚਾਰਾ ਬੰਦ ਕਰਕੇ ਜਾ ਵੜਿਆ ਸੋਮਵਾਰ ਵਾਲੇ ਦਿਨ।
ਉਹ ਵੀ ਬਾਬਿਓ ਮਸਾਂ ਮਿਲੀ ਦੁਕਾਨ। ਦੁਕਾਨ ਕੀ ਏ? ਹੈਂ ਉਸਤਾਦ ਜੀ?
ਹਾਂਜੀ ਉਸਤਾਦ ਜੀ।
ਮਿਲੀ ਮਸਾਂ ਫਿਰ ਦੁਕਾਨ।
ਹੋਰ ਯਾਰ, ਲੱਭ ਗਈ, ਸ਼ੁਕਰ ਆ। ਇੱਥੇ ਆ ਕੇ ਮੇਰਾ ਮਨ ਜਿਹਾ ਡੋਲੀ ਜਾਂਦਾ, ਮੈਂ ਕਿਹਾ ਲਾਈਵ ਹੀ ਪਵਾ ਲਈਏ।
ਇੱਥੇ ਲਾਈਵ ਹੀ ਚੈੱਕ ਕਰੋ, ਸਾਰੇ ਘੈਂਟ ਓਕੇ ਆ।
ਆਪਣੇ ਲਈ ਵੀ ਬਹੁਤ ਬੈਸਟ ਆ, ਵਧੀਆ ਕੁਆਲਿਟੀ ਦੇ ਸੋਹਣੇ ਆ। ਜਾਇਆ ਕਰਾਂਗੇ ਥਾਰ ਦੇ ਪਵਾਵਾਂਗੇ ਆਹ ਵਾਲੇ।
ਥਾਰ ਦੇ?
ਜਦੋਂ ਲਵਾਂਗੇ ਉਦੋਂ ਪਾਵਾਂਗੇ।
ਜਦੋਂ ਲਵਾਂਗੇ, ਸਹੀ ਗੱਲ, ਉਦੋਂ ਹੀ ਪਾਵਾਂਗੇ। ਛੱਡ ਦੋ ਭਰਾਵਾ, ਸਨੈਪਚੈਟ ਕੁਛ ਨਹੀਂ ਦੇਣਾ ਇਹਨੇ। ਲੋ ਵੀ ਬਾਬਿਓ, ਟਾਇਰ ਦਾ ਸ਼ੱਕਰਪਾਰਾ ਬਣਨ ਲੱਗਾ ਹੈ। ਨਵਾਬ ਸਾਹਿਬ, ਇੱਧਰ ਆਓ ਮਾੜਾ ਜਿਹਾ। ਇਹ ਕੰਮ ਕਰਨਾ ਪਹਿਲਾਂ। ਬਾਹੂਬਲੀ ਟਾਇਰ ਚੱਕ ਕੇ ਲੈ ਕੇ ਆਇਆ ਸਾਡਾ। ਜੀ ਓ ਰੇ ਜੱਸਾ ਬਾਹੂਬਲੀ। ਓਏ। ਲੋ ਵੀ ਬਾਬਿਓ, ਥੱਕ ਹਾਰ ਕੇ ਕੰਮ ਹੋ ਗਿਆ ਸ਼ੁਰੂ। ਨਵਾਬ ਸਾਹਿਬ ਕਿੱਧਰ ਗਏ? ਭਰਾਵਾ ਕਿੱਧਰ ਗਿਆ ਜਲਾ ਤੂੰ? ਮੈਨੂੰ ਦੂਰ ਦੂਰ ਤੱਕ ਵੇਖਦਾ ਨਹੀਂ। ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ? ਉਹ ਦੇਖਦਾ। ਉਹ ਤੈਨੂੰ ਕੀ ਹੋ ਗਿਆ?
ਪੁੱਛ ਨਾ ਯਾਰ, ਪੁੱਛਦੇ ਨਹੀਂ ਪਏ ਗਰੀਬਾਂ ਨੂੰ।
ਤੋਰਦੇ ਨਹੀਂ ਪਏ, ਹੈਂ?
ਕਲੇਮ ਤਾਂ ਮਿਲ ਗਿਆ, ਟਾਇਰ ਰਹਿ ਗਿਆ ਹੁਣ ਚੇਂਜ ਕਰਨਾ।
ਟਾਇਰ ਕਿੱਥੇ ਹੋ ਰਿਹਾ? ਟਾਇਰ ਕਹਿੰਦਾ ਚਿਹਰੇ ਤੇ ਖੁਸ਼ੀ ਆ ਗਈ ਹੈ।
ਸ਼ੁਕਰ ਆ ਵਾਰੀ ਆਈ।
ਵਾਰੀ ਆਈ ਤੇ। ਉਹ ਚੜ੍ਹ ਗਿਆ ਲਾਏ ਓਏ, ਕਿੱਧਰ ਗਿਆ? ਉਹ ਲੱਭ ਗਿਆ। ਜੱਸਾ ਯਾਰ ਉੱਥੇ ਬੈਠਾ ਹੀ ਹੈ ਨਾ। ਜੱਸੇ ਓਏ, ਉਹ ਵੇਖਦਾ ਹੀ ਝਾਤੀ ਮਾਰਦਾ ਓਏ। ਇਹ ਚ ਕੀ ਆ ਇਹ? ਇਹ ਚ ਹੈਗਾ ਕਲੇਮ ਗੱਡੀ ਦਾ, ਇੰਸ਼ੋਰੈਂਸ ਜਿਹਨੂੰ ਕਹਿੰਦੇ ਆ। ਇਹ ਕਹਿੰਦੇ ਨੇ 25 ਸਾਲ ਤੱਕ ਆਪਾਂ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਚਲਾ ਸਕਦੇ ਆ। ਹਾਂ, ਐਵੇਂ ਹੀ ਲਿਖਿਆ ਨਾ, ਕੁਛ ਹੋਰ ਤਾਂ ਨਹੀਂ ਲਿਖਿਆ।
ਵੀ ਮਿੱਤਰੋ, ਟਾਇਰ ਟੂਰ ਤਾਂ ਆਪਾਂ ਪਵਾ ਲਿਆ ਹੋਇਆ ਤੇ ਮਸਾਂ ਹੀ ਪਵਾਇਆ ਯਾਰ, ਸਾਰਾ ਦਿਨ ਹੀ ਨਿਕਲ ਗਿਆ, ਪੁੱਛੋ ਨਾ। ਤੇ ਹੁਣ ਜੂਸ ਜਾਸ ਪੀ ਕੇ ਚੱਲਦੇ ਆ ਸ਼ਹਿਰ ਵੱਲ ਨੂੰ। ਤੇ ਇਹਦਾ ਹੈਗਾ ਅਭੀ ਦਾ ਬਰਥਡੇ ਅੱਜ। ਬਰਥਡੇ ਵਿਚਾਰੇ ਦਾ ਅੱਜ ਸਾਰਾ ਟਾਇਰਾਂ 'ਚ ਹੀ ਨਿਕਲਿਆ ਵਾ। ਤੇ ਪਾਰਟੀ ਕਰਨੀ ਆ ਵਧੀਆ ਜੀ, ਤੇ ਯਾਰ ਦੋਸਤ ਸੱਦਦੇ ਆ ਤੇ ਮਾਹੌਲ ਵਧੀਆ ਬਣਾਉਣੇ ਆ। ਪਰਮਾਤਮਾ ਮਿਹਰ ਰੱਖੇ ਯਾਰ, ਕੋਈ ਚੱਕਰ ਨਹੀਂ, ਇਹੋ ਜਿਹੀਆਂ ਕੰਡੀਸ਼ਨਾਂ ਆਉਂਦੀਆਂ ਹੀ ਰਹਿੰਦੀਆਂ ਵਾ ਤੇ ਜਿੰਨਾ ਟਾਈਮ ਰੱਬ ਨਾਲ ਹੁੰਦਾ ਸਾਰਾ ਕੁਝ ਚੱਲੀ ਜਾਂਦਾ।
जूस तो पिला दो मौसमी का।
ਜੂਸ ਪੀ ਕੇ
जूस पिला दो भाईजान।
ਠੀਕ ਹੈ।
लो भी बाबे, गाने का जूस तो बहुत पी लिया, अब मौसमी का पिएंगे। ਕਿਹੜਾ ਜੂਸ ਕਿਹੜਾ ਹੈ?
ਜੂਸ ਘੱਟ ਆ, ਪਾਣੀ ਜਿਹਾ ਲੱਗਦਾ ਪਿਆ ਜ਼ਿਆਦਾ।
पानी ज्यादा है जैसे।
ਮੈਂ ਉਹਨੂੰ ਕਿਹਾ ਸੀ, ਉਹਨੇ ਕੰਮ ਰੌਂਗ ਕਰਤਾ।
ਅੱਛਾ ਯਾਰ।
ਲਾਲ ਜਿਹਾ ਹੋਣਾ ਚਾਹੀਦਾ ਥੋੜਾ ਜਿਹਾ।
लो भी गाने का जूस। ਨਹੀਂ ਨਹੀਂ, ਇਹ ਕਿਹੜਾ ਸੀਗਾ? ਮੌਸਮੀ ਦਾ ਜੂਸ।
ਬਸ ਆ ਗਏ ਨੇ, 10 ਮਿੰਟ ਚ ਆ ਗਏ।
ਬਸ ਆ ਗਏ, 10 ਮਿੰਟਾਂ ਚ ਆ ਗਏ। ਕਹਿੰਦੇ ਆ ਕਿਹੜਾ ਆ ਗਿਆ ਏ? ਸੌਰਵ ਆ ਗਿਆ। ਆਜੋ ਜੀ। Thank you so much. ਆਜੋ ਬੈਠੋ। ਕਿਵੇਂ, ਠੀਕ ਠਾਕ ਆ? ਲੋ ਵੀ ਸ਼ਰਮਾ ਸਾਹਿਬ, ਚੈੱਕ ਕਰੋ। ਆਏ ਗਾਨੇ ਕਾ ਜੂਸ ਨੂੰ ਵਾਢੀਆਂ ਪਾਉਣ ਚੱਲੇ ਆ ਫਿਰ।
ਹੁਣ ਮੇਰੀ ਗੱਲ ਸੁਣ ਲੈ, ਚੜ੍ਹਾ ਅਸੀਂ ਆਪੇ ਦਵਾਂਗੇ। ਤੇ ਤੂੰ ਆਪਦੀ ਫਿਟਿੰਗ ਫੂਟਿੰਗ ਆਪਦੀ ਕਰ ਲਈ ਸਹੀ ਤਰ੍ਹਾਂ ਕਰਨੀ। ਲਾਈਟਿੰਗ।
ਅੱਧਾ ਘੰਟਾ ਦੇ ਦੂੰਗਾ।
ਆ ਡੋਲਾ ਚੈੱਕ ਕਰੋ, ਆਏ ਆਪਣਾ ਡੋਲਾ। ਧੋਖਾ ਪਤਾ ਕਿਹਨੂੰ ਕਹਿੰਦੇ ਆ? ਜਿਹੜਾ ਆਹ ਬੰਦਾ ਕਰਦਾ ਸਾਨੂੰ ਧੋਖਾ ਦਿੰਦਾ, ਜਵਾਬ ਦੇਈ ਜਾਂਦਾ ਯਾਰ ਮੌਕੇ ਤੇ ਆ ਕੇ।
ਚੜ੍ਹਨੀ ਚੜ੍ਹਾ ਕੇ ਛੱਡਾਂਗੇ।
ਹਾਂ, ਚੜ੍ਹਾ ਕੇ ਛੱਡਾਂਗੇ ਜਦੋਂ ਧਾਰ ਹੀ ਲਿੱਤਾ। ਤੇ ਯਾਰ ਪਾਗਲ ਹੋਇਆ ਵਾ ਤੂੰ। ਏ ਯਾਰ ਇਹਨੂੰ ਬਲੌਕ ਕਰ ਯਾਰ, ਪਾਗਲ ਹੋਇਆ ਵਾ ਤੂੰ, ਪਾਗਲ ਆ ਯਾਰ। ਦੱਸ ਇੱਥੇ ਕਿਵੇਂ ਨਹੀਂ ਡੀਜੇ ਲੱਗੂਗਾ? ਬਸ ਫਿਰ ਓਕੇ ਹੈ, ਓਕੇ ਆ ਮਾਹੌਲ।
ਮੈਂ ਯਾਰ ਤੁਹਾਨੂੰ ਐਂ ਕਿਹਾ ਆਪਾਂ ਸਮਾਨ ਲਿਆਉਣੇ।
ਆ ਬਸ ਫੇਰ ਭੋਰਤੀ, ਫੇਰ ਭੋਰਤੀ।
ਮੈਂ ਤੈਨੂੰ ਕਹਿ ਰਿਹਾ ਸਮਾਨ ਲਿਆਉਣੇ ਆ।
ਜੱਸੇ ਜੁੱਤੀ ਲਾਹ ਯਾਰ, ਜੁੱਤੀ ਲਾਹ।
ਚੜ੍ਹਾਉਣ ਦੀ ਜ਼ਿੰਮੇਵਾਰੀ ਮੇਰੀ।
ਵਾਹ ਵਾਹ, ਓਕੇ ਓਕੇ, ਗੱਲ ਖਤਮ।
ਪਹਿਲਾਂ ਮੇਰੀ ਗੱਲ ਸੁਣ ਲਾ, ਵੀ ਆਪਾਂ ਸਮਾਨ ਲਿਆਉਣੇ ਆ, ਚੜ੍ਹ ਗਿਆ ਤਾਂ ਠੀਕ ਆ, ਨਾ ਚੜ੍ਹਿਆ ਤਾਂ ਠੀਕ ਆ।
ਨਾ ਚੜ੍ਹਨੇ ਤਾਂ ਗੱਲ ਹੀ ਨਹੀਂ।
ਫੇਰ ਤੂੰ ਪਹਿਲਾਂ ਹੀ ਨੰਨਾ ਪਾਈ ਜਾਂਦਾ।
ਜਦੋਂ ਆਈ ਗਿਆ ਤਾਂ ਚੜ੍ਹ ਜਾਣਾ।
ਫੇਰ ਨੰਨਾ ਪਾਈ ਜਾਂਦਾ, ਜਾ ਯਾਰ। ਉਹ ਮਾਨਸ਼ੂ ਯਾਰ ਪੁੱਤ, ਆ ਉਮੀਦ ਨਹੀਂ ਸੀ ਤੇਰੇ ਤੋਂ। ਗਲਤ ਗੱਲਾਂ। ਕੋਈ ਬਾਬੇ ਉਹ ਬੇਸ ਰੱਖੀ ਗਈ ਆ, ਟੌਪ ਕਾ ਆਣਾ ਬਾਕੀ ਹੈ। ਸ਼ਰਮਾ ਜੀ ਔਨ ਟੌਪ ਹੈ। ਚੱਲ ਚੱਕ। क्या बात है, ਕੱਪੜਾ ਕੱਪੜਾ ਮਾਰ ਮਾਰ ਮਾਰ।
ਆਹ ਵੱਡੇ ਲੈ ਕੇ ਆਏ।
ਕਹਿੰਦਾ ਇਹਨੂੰ ਕਹਿੰਦੇ ਸਫਾਈ। ਆਏ ਆਏ।
ਆਹ ਯਾਰ ਤਕੜਾ ਲੈ ਕੇ ਚੱਲਾਂਗੇ ਇੱਕ।
ਤਗੜਾ ਆਏ।
ਇਹ ਵੀ ਦਿਖਾਓ। ਇਹ ਆਪਣੇ ਪਾਲੇ।
इसको बोलते हैं ਭਰਿੰਡ, ਭਰਿੰਡ।
ਭਰਿੰਡ, ਭਰਿੰਡ, ਭਰਿੰਡ।
ਯਾਰ ਹੀ ਬਹੁਤ ਇਹਨਾਂ ਨਾਲ।
ਇੱਧਰ ਵੇ, ਲੜਦਾ ਮੇਰੇ ਨਾਲ ਪੂਰਾ, ਉਰੇ ਨੇੜੇ ਆ ਮਾੜਾ ਜਿਹਾ। ਸਾਡੇ ਕੋਲ ਬਹੇਗਾ ਉੱਥੇ।
ਉੱਥੇ ਹੀ ਤੁਹਾਡੇ ਕੋਲ ਹੋਰ ਮੈਂ ਬਈ ਬੰਦੇ ਲੈਪਟਾਪ ਵਾਲੇ ਬੰਦੇ ਤੁਹਾਡੇ ਕੋਲ ਸੋਣਾ ਵਾ।
ਵੀ ਉਹ ਨਵਾਬ ਸਾਹਿਬ ਆਪ ਮੂਹਰੇ ਹੋਏ ਆ, क्या बात ਹੈ। ਇਹਦੇ 'ਚ ਕੀ?
ਉੱਤੇ ਰੱਖਣਾ ਹੈ।
ਲਿਆਂਦੇ ਆ ਸਪੀਕਰ, ਮੁੰਡੇ ਦਾ ਬਰਥਡੇ ਤੇ ਮੈਨੂੰ ਕੁਝ ਨਹੀਂ ਇਹਨਾਂ ਨੇ ਦੱਸਿਆ ਸੀਗਾ।
ਤੁਹਾਨੂੰ ਅਸੀਂ ਕੁਝ ਨਹੀਂ ਦੱਸਣਾ।
ਹੋਰ ਇਹ ਚੋਰ ਆਣਾ, ਮੈਨੂੰ ਕੁਝ ਨਹੀਂ ਦੱਸਿਆ।
ਮੈਂ ਕਿਹਾ ਧਿਆਨ ਕੇ ਕੇਕ ਨਾ ਕਰ ਦਿਓ। ਹਾਂ, ਕੇਕ।
ਜੀ ਜੀ ਜੀ, ਹੈਪੀ ਬਰਥਡੇ ਟੂ you. ਕਿਹਦੇ ਲਈ ਸਪੀਕਰ ਲੈ ਕੇ ਆਏ ਹੋ? ਮੇਰਾ ਬਰਥਡੇ ਤੇ ਸਪੀਕਰ ਨਹੀਂ ਲੈ ਕੇ ਆਏ ਸੀ।
ਮੇਰੇ ਬਰਥਡੇ ਤੇ ਸਪੀਕਰ ਨਹੀਂ ਲੈ ਕੇ ਆਏ ਸੀਗੇ ਇੰਨੇ, ਇਹਦਾ ਬਰਥਡੇ ਤੇ ਇੰਨੇ ਸਪੀਕਰ ਲੈ ਕੇ ਆਏ हैं।
ਤੂੰ ਕ੍ਰਿਸ਼ਨ ਹੈ ਨਾ, ਤੂੰ ਸਾਰਾ ਪਰਬਤ ਚੱਕ ਲੇਗਾ।
ਤੇ ਕੈਮਰਾਮੈਨ ਪਧਾਰ ਚੁੱਕੇ हैं। ਸਪੀਕਰ ਉੱਪਰ ਚੱਕਣ ਲੱਗੇ ਹੈ ਤੇ ਦੇਖਦੇ ਕਿਵੇਂ ਲੈ ਕੇ ਜਾਵਾਂ, ਕਿਵੇਂ ਲੈ ਕੇ ਕਿਵੇਂ ਜਾਓਗੇ?
ਘਰ ਵਸਿਆ ਨਹੀਂ, ਮੰਗ ਤੇ ਪਹਿਲਾਂ ਆ ਗਏ। ਘਰ ਵਸਿਆ ਨਹੀਂ ਤੇ ਮੰਗ ਤੇ ਪਹਿਲਾਂ ਆ ਗਏ।
ਮੇਰੇ ਬਰਥਡੇ ਤੇ ਤੂੰ ਸਪੀਕਰ ਨਹੀਂ ਲੈ ਕੇ
ਤੇਰਾ ਬਰਥਡੇ ਅੱਜ ਹੀ ਮਨਾ ਦੇਣਾ ਆਪਾਂ ਵੀ ਦੇ ਨਾਲ।
ਨਹੀਂ, ਨਹੀਂ, ਮੇਰਾ ਬਰਥਡੇ ਅਲੱਗ ਹੁੰਦਾ।
ਤੇਰਾ ਬਰਥਡੇ ਅੱਜ ਹੈ, ਮੇਰੇ ਬੱਚੇ ਦਾ ਬਰਥਡੇ ਹੈ।
ਮੇਰਾ ਬਰਥਡੇ ਤਾਂ ਸਤੰਬਰ 'ਚ ਹੁੰਦਾ। ਨਹੀਂ, ਮੈਨੂੰ ਵੀ ਸਪੀਕਰ ਲਾ ਕੇ ਦੇ।
ਤੈਨੂੰ ਆ ਵੀ ਅੱਜ ਆਪਾਂ ਨੱਚਾਂਗੇ ਭਾਈ, ਟਿੰਗਲਿੰਗ ਨਹੀਂ ਕਰਾਂਗੇ।
ਨਹੀਂ, ਨਹੀਂ। ਚੈੱਕ ਕਰੋ, ਇੰਨੀ ਮੁਸ਼ੱਕਤ, ਇੰਨੇ ਲੰਬੇ ਬੰਦਿਆਂ ਦਾ ਹੱਥ ਗਿਆ। ਸਾਰਾ ਹੱਥ ਪਾ ਕੇ ਰੱਖ ਤੂੰ, ਐਡਾ ਲੰਬਾ, ਕਦੋਂ ਕੰਮ ਆਊਗਾ ਤੇਰਾ ਹੱਥ?
ਹੱਥ ਪਾ ਕੇ ਆ।
ਲੈ, ਕੰਧ ਵੀ ਢਾ ਦੇ। ਉਹ ਦੇਖੀਂ। ਧਿਆਨ ਨਾਲ ਫੱਟੇ।
ਬਾਬਾ ਗਿਆ, ਗਿਆ, ਖਿੱਚ ਲਓ, ਖਿੱਚ ਲਓ।
ਕੰਪਲੀਟ, ਜਿੱਤ ਗਿਆ।
ਵਲੌਗ ਬਣਾਉਂਦੇ ਪਏ।
ਤਾਂ ਚੜ੍ਹਨ ਵਾਲੇ ਪੌੜੀਆਂ ਲੱਗੀਆਂ ਨਹੀਂ ਤੇ ਕਿੰਨੀ ਮੁਸ਼ੱਕਤ ਦੇ ਨਾਲ। Mission successful. ਚੜ੍ਹ ਗਿਆ ਫਿਰ ਸਪੀਕਰ ਤਾਂ। ਸਤਿ ਸ੍ਰੀ ਅਕਾਲ। ਇਹ ਜੱਸੇ ਵੀਰੇ ਦੇ ਲੈ ਓਟਸ। ਜ਼ੋਰ ਲਗਾ ਕੇ, ਆਈਸ਼ਾ, ਆਰਾਮ ਨਾਲ, ਆਰਾਮ ਨਾਲ। ਧਿਆਨ ਨਾਲ ਪੌੜੀਆਂ। ਹਾਂ, ਪੌੜੀ ਤੇ ਤਾਂ। ਸ਼ੁਕਰ ਹੈ, ਸ਼ੁਕਰ ਹੈ, ਚੜ੍ਹ ਗਿਆ, ਚੜ੍ਹ ਗਿਆ। ਝੂਟੇ ਖਾ ਲਏ।
ਉਹ ਵੀ ਮੁੰਡੇ ਸਬਜ਼ੀ ਲੈਣ ਆ ਗਏ।
ਕਿੰਨੀ? 4 ਕਿਲੋ ਪਾ ਦੇ।
4 ਕਿਲੋ ਕੀ ਲੈਣੇ?
ਡੰਡੇ।
ਡੰਡੇ।
4 ਕਿਲੋ ਡੰਡੇ। ਤੁਹਾਡਾ ਤਾਂ ਕੰਡਾ ਹੀ ਖਰਾਬ ਆ। ਮੰਮੀ ਗੱਲ, ਤੁਹਾਡਾ ਤਾਂ ਕੰਡਾ ਹੀ ਖਰਾਬ ਆ।
ਡੰਡਾ ਸਹੀ ਓਕੇ ਆ ਪੂਰਾ। ਉਸਤਾਦ ਹੁਣੀ ਮੇਰਾ ਕੇਕ ਲੈਣ ਆਏ।
ਕਹਿੰਦੇ ਆ ਗਏ ਕੇਕ ਲੈਣ।
ਮੈਨੂੰ ਨਾਲ ਹੀ ਲੈ ਕੇ ਆ ਗਏ, ਦੇਖ।
ਕਿੰਨਾ ਚੱਕ ਲੋ, ਕਿਹੜਾ ਚੱਕਣਾ? ਆ ਲੈਣਾ।
ਜੱਸੇ ਦੀ ਫਾਰਮੈਲਿਟੀ ਤੇ ਇਹਨੂੰ ਆਹ ਹੀ ਪਸੰਦ ਆ ਲੱਗਦਾ।
ਬਾਈ ਦੇ ਦੇ।
ਕਿਹੜਾ? ਓਕੇ, ਉਹ ਵਾਲਾ।
ਥੱਲੇ ਜਾਣਾ ਉੱਥੇ ਨਾ, ਕਾਊਂਟਰ ਤੇ।
ਕਿਆ ਬਾਤ ਹੈ। Okay, thank you so much. ਚਲੋ ਵੀ ਫੈਕਟਰੀ ਵੇਖ ਲਓ ਬਈ।
ਓਏ। ਸਮਾਨ ਭਰਾਈ ਹੁੰਦਾ ਬਾਈ, ਦੇਖੋ ਜੀ। ਹੈਪੀ ਬਰਥਡੇ ਵਾਲਾ ਲਾਉਣਾ ਸੀਗਾ, ਗਾਣਾ ਲੱਗ ਗਿਆ। ਗਾਨਿਆਂ ਤੋਂ ਪਹਿਲਾਂ ਗਈਆਂ।
ਬਸ ਓਏ, ਮਰਿਆ ਨਹੀਂ ਮੈਂ।
ਤੜਾਗੀਆਂ।
ਜੱਸਾ ਡਾਨ।
ਇਹ ਧਾਰਮਿਕ ਗੀਤ ਲਾ ਕੇ ਮਾੜਾ ਕੋਠੇ ਤੇ ਡੀਜੇ ਚੈੱਕ ਕਰਾ।
ਜਾਨੇ ਆ।
ਡੀਜੇ ਚੈੱਕ ਕਰਾ।
ਇਹ ਕੀ ਬਣਾ, ਬਣ ਗਿਆ ਬਸ?
ਅੰਦਰ ਆ ਦੇ।
ਬਣ ਗਿਆ ਸਾਰਾ, ਬਣਾ ਵੀ ਦਿੱਤਾ।
ਸਾਰਾ ਸਮਾਨ ਤੈਨੂੰ ਪਤਾ ਹੀ ਆ ਫਿਰ।
ਭੈਣਾ, ਤੇਰਾ ਜੂਸ ਤਾਂ ਪੀ ਲਿਆ ਕੱਢ ਕੇ ਚੋਰੀ ਹੋਈ। ਹੋਰ ਸਾਨੂੰ ਪਈ ਐ।
ਕੋਈ ਗੱਲ ਨਹੀਂ।
ਲੱਗ ਗਿਆ।
ਘੰਟਾ ਹੋ ਗਿਆ, ਬਰਥਡੇ ਨਹੀਂ ਮਨਾਉਂਦੇ।
ਉਹ ਯਾਰ, ਲੇਟ ਵਾਲੇ ਹੋ ਗਏ।
ਚਲੋ ਫਿਰ ਕੇਕ ਕੱਟੀਏ।
ਆ ਕੋਈ ਨਾ, ਕੱਟਦੇ ਆ। ਬਾਹਰ ਰੋਟੀ ਲੈਣ ਜਾਣੀ।
ਪਹਿਲਾਂ ਉਹ ਖਾ ਲਓ।
ਰੋਟੀ ਤੂੰ ਤਾਂ ਬਹਿ ਜਾ ਆਪੇ।
ਕੋਠੇ ਚੱਲਦੇ।
ਤੂੰ ਬਹਿ ਜਾ, ਜਾ ਤੂੰ।
ਮੈਂ ਉਹ ਵੀ ਬਾਬੇ ਮਾਹੌਲ। ਬਾਕੀਆਂ
ਰੋਟੀਆਂ ਦਾ ਕਹਿ ਕੇ ਆਏ ਆ, ਚਿਕਨ ਬਾਨਾ ਦਿੱਤਾ ਵਾ ਤੇ ਓਨਾ ਟਾਈਮ ਲੱਗੀ ਆ ਭੁੱਖ ਮੈਨੂੰ ਬਾਹਲੀ। ਠੀਕ ਆ, ਕਰੀਏ ਕੈਨੇਡਾ ਪਲਾਜ਼ਾ।
ਆਪਾਂ ਚੋਰੀ ਚੋਰੀ ਆ ਗਏ ਨਾ।
ਚੋਰੀ ਚੋਰੀ ਆ, ਚੋਰੀ।
ਬਿਨਾਂ ਦੱਸੇ। ਇਹਦਾ ਵਲੌਗ 'ਚ ਹੀ ਪਤਾ ਲੱਗੂਗਾ ਕਿੱਧਰ ਗਏ।
ਮਿੰਨੀ ਵਲੌਗ ਬਣਾ ਲਈਏ।
ਮੰਮੀ ਤੋਂ ਚੜ੍ਹਿਆ ਨਹੀਂ ਜਾਣਾ। ਆਹ ਔਖਾ ਵਾ ਚੜ੍ਹਨਾ। ਹੋਰ ਕੀ।
ਲਈ ਤਾਂ ਦੇਖਿਆ ਤੂੰ ਕਦੇ ਵੀ ਗਰੀਬ ਨਹੀਂ ਲੱਗਦਾ। ਤੇਰਾ ਵੀ
ਤੇਰਾ ਬਰਥਡੇ ਕੇਕ ਕੱਟਦਾ ਚੱਲ।
ਇੱਧਰ ਕਹੋ।
ਆਪਣੇ ਵਿਚਾਰ ਬਹੁਤ ਆ ਤੇ ਇਹ ਨਾ ਤੁਸੀਂ ਨਾ ਇਕੱਲੇ ਆਇਓ ਮੇਰੇ ਕੋਲ ਕਿਸੇ ਦਿਨ ਤੇ ਆਪਾਂ ਤੁਹਾਨੂੰ ਉਦੋਂ ਸਮਝਾਵਾਂਗੇ ਕੀ ਕੀ ਵਿਚਾਰ ਆ ਤੇ ਆਪਣੇ ਹੋਰ ਵੀ ਬਹੁਤ ਸੱਭਿਆਚਾਰ ਆ।
ਇੱਕ ਮਾਣ ਤਾਣ ਹੁੰਦਾ।
ਲਓ ਜੀ ਫਰੈਂਡਸ, ਬਰਥਡੇ ਬੁਆਏ ਚੈੱਕ ਕਰੋ। Happy birthday!
Happy birthday to you.
ਓ ਪੈ ਜਾਓ ਪੁੱਤ, ਕੌਣ ਨਹੀਂ ਪਿਆ? ਜਿੱਥੇ ਸਾਰੀ ਦੁਨੀਆ ਸੁੱਤੀ ਪਈ, ਤੁਸੀਂ ਵੀ ਸੌਂ ਜਾਓ। ਕੌਣ ਨਹੀਂ ਪਿਆ ਇੱਥੇ? ਜ਼ਿੰਦਗੀ ਬਣਾ ਲਓ ਮੇਰੇ ਭਰਾ।
ਕਰ ਦਈਏ ਡੀਜੇ ਬੰਦ ਫਿਰ?
ਕਰ ਦੋ ਯਾਰ ਭਰਾ, ਪੈ ਜਾਓ ਯਾਰ ਪੁੱਤ, ਪੈ ਜਾਓ ਸੋਹਣੇ।
ਉਤਰਨੇ ਨਹੀਂ ਹੁੰਦਾ ਵਲੌਗ ਚ ਆਏ ਨਹੀਂ ਬਾਬਾ, ਜਦੋਂ ਵੀਡੀਓ ਔਨ ਕਰ ਲਈ ਨਾ, ਉਦੋਂ ਮੇਰੇ ਚ ਦਲੇਰੀ ਆ ਜਾਂਦੀ ਆ। ਨਹੀਂ, ਊਂ ਮੈਨੂੰ ਡਰ ਲੱਗਦਾ ਪੌੜੀ ਪੂੜੀ ਚੜ੍ਹਨ ਤੋਂ।
ਕਈ ਵਾਰੀ ਤੂੰ ਡਿੱਗ ਪਿਆ ਹਲਾ, ਵਲੌਗ ਵਾਇਰਲ ਹੋ ਜਾਣਾ।
ਸਹੀ ਗੱਲ ਆ ਉਹ ਹਨਾ ਇਹ।
ਚੱਲ ਡਿੱਗ ਕੇ
ਚੱਲ ਡਿੱਗ, ਡਿੱਗ ਚੱਲ ਡਿੱਗ ਪੈ।
ਸਾਡਾ ਮਾੜੀ ਹੋ
ਚੱਲ ਬੱਗੀ ਮੈਂ।
ਨਾ, ਨਾ। ਨਾ ਛੇੜ, ਨਾ ਛੇੜ, ਨਾ ਛੇੜ।
ਕਿਉਂ? ਇਹ ਵਲੌਗ the the and ਕਰਨ ਆਇਆ।
ਹਾਂਜੀ, ਹੁਣ ਸਾਰੇ ਖਾਣ ਲੱਗੇ ਆ ਰੋਟੀ ਤੇ ਹੋ ਗਿਆ, ਨੱਚ ਗਾਣਾ ਹੋ ਚੁੱਕਿਆ ਹੈ।
ਵੀਡੀਓ ਬਣਾਈ ਬਹੁਤ ਛੋਟੀ।
ਹਾਂਜੀ, ਤੇ ਆਪਣੇ ਖਾਧੀ ਰੋਟੀ।
ਮੈਂ ਰੋਟੀ ਬਸ, ਮੇਰੀ ਢਿੱਡੀ ਹੋ ਗਈ ਮੋਟੀ।
ਓਕੇ ਜੀ।
ਗਾਇਸ, ਆਪਣਾ
ਹਾਂਜੀ ਬਾਬੇ, ਤਾਂ ਤੁਹਾਨੂੰ ਕਿੱਦਾਂ ਦੀ ਲੱਗੀ ਰੋਟੀ, ਕਮੈਂਟ ਕਰਕੇ ਜਰੂਰ ਦੱਸਿਓ। ਕਹਿੰਦੇ ਇੱਥੇ ਚਿਕਨ ਪਹਾੜ ਪਾੜਾ, ਦੇਖੋ ਖਾ ਖਾ ਚਿਕਨ ਕਹਿੰਦੇ ਕੰਧਾਂ ਨਾਲ ਲੱਗੀ ਫਿਰਦੇ ਨੇ। ਤੇ ਕਹਿੰਦੇ ਹੁਣ ਦੁਬਾਰਾ ਤੋਂ ਨੱਚਣ ਦੀ ਤਿਆਰੀ ਕਹਿੰਦੇ ਨੇ ਕਰਨੀ ਆ। ਆਹ ਦੇਖੋ, ਕਹਿੰਦੇ ਨੀਂਦ ਤੋਂ ਉੱਠ ਚੁੱਕਿਆ ਹੁਣ। ਇਹਦੇ ਨਾਲ ਕਰਦੇ ਹਾਂ ਵਲੌਗ ਨੂੰ ਐਂਡ ਤੇ ਮਿਲਦੇ ਆ, bye bye.
Like, subscribe, share ਕਰ ਦਿਆ ਕਰੋ। ਸੋ ਆਪਣੇ ਰੂਟੀਨ ਦੇ ਵਲੌਗ ਆਣਗੇ। Bye bye.